ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ ਜੀ, ਨਵੀਂ ਵੀਡੀਓ ਸਵਾਗਤ ਹੈ। ਆਪਣੇ ਕੋਲ ਆਇਆ ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ ਕੋਕਾ, ਨਾਲ ਦੇ ਟਾਇਰ ਅੱਸੀ ਪੈਸੇ। ਕਰੋ ਚੈੱਕ ਕੰਡੀਸ਼ਨ। ਮੂਹਰਲੇ ਟਾਇਰ ਵੀ ਅੱਸੀ ਪੈਸੇ ਆ, ਰਿਮਾਂ ਦੀ condition. Power steering, double distributor, lift pump double power, ਤੇਲ ਬ੍ਰੇਕ, ਰਿਵਰਸ ਪੀਟੀਓ। ਸੋਲਾਂ ਸਤਾਰਾਂ ਸੌ ਘੰਟੇ ਚੱਲਿਆ ਹੋਇਆ ਜੀ। ਆਹ ਕਰੋ ਚੈੱਕ ਮਗਰਲੇ ਰਿਮਾਂ ਦੀ ਕੰਡੀਸ਼ਨ। ਟਾਇਰ ਤੁਸੀਂ ਦੇਖ ਸਕਦੇ ਕਿੰਨੇ ਖੜੇ ਆ। ਆਹ ਹੈਗੇ ਮਗਰਾੜ ਇਹਦੇ, ਮਗਰਾੜਾਂ ਮਗਰੂੜਾਂ ਰਿਮਾਂ ਰਾਮਾਂ ਦਾ ਬਾਈ ਟਰੈਕਟਰ ਐਨ ਕੋਕਾ ਹੈ ਦਾਣਾ। ਲਿੰਕਾਂ ਹੁੱਕ ਤੇ ਹੀ ਦੇਖ ਲਓ ਤੁਸੀਂ ਕਿੰਨਾ ਕੁ ਚੱਲਿਆ ਹੋਇਆ। ਮੂਹਰੇ ਐਲ ਈ ਡੀ ਲਾਈਟਾਂ ਪਈਆਂ। ਜਾਇ ਸ਼ੋਰੂਮ ਚ ਕਢਾ ਲਿਆ ਉਹ ਜੀ ਆ ਬਾਈ ਇਹ। ਇਹੋ ਜਿਹੀਆਂ ਵੀਡੀਓ ਦੇਖਣ ਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਸ਼ੇਅਰ, ਕਰਿਆ ਕਰੋ ਕਮੈਂਟ। ਟਰੈਕਟਰ ਖਰੀਦਣ ਵੇਚਣ ਲਈ ਸੰਪਰਕ ਕਰੋ। ਜੇ ਕਿਸੇ ਸੱਜਣ ਮਿੱਤਰ ਟਰੈਕਟਰ ਲੈਣਾ ਹੋਇਆ, CHAUHAN TRACTOR ਚਮਕੌਰ ਸਾਹਿਬ ਆ ਕੇ ਮਿਲ ਸਕਦਾ, ਬਿੱਲੂ ਮਿਸਤਰੀ ਵਰਕਸ਼ਾਪ ਤੇ। ਆਹ ਆਹ ਡਿਸਟ੍ਰੀਬਿਊਟਰ ਲੱਗਿਆ ਬੜਾ ਵਧੀਆ। ਇੰਜਣ ਗੇਅਰ ਦੀ ਫੁੱਲ ਗਾਰੰਟੀ, ਸਾਰਾ ਸ਼ੀਲਡ ਟਰੈਕਟਰ, ਕਿਤੇ ਚਾਬੀ ਨਹੀਂ ਲੱਗੀ। ਸ਼ੋਅ ਦੀ ਕੰਡੀਸ਼ਨ ਚੈੱਕ ਕਰੋ। ਆਈ ਪੀ ਟੀ ਓ ਵਾਲਾ ਜਿਹੜਾ ਸਾਈਡ ਕਲੱਚ ਉਹ ਟਰੈਕਟਰ ਹੈ ਇਹ। ਨੰਬਰ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ 'ਚ ਦੇ ਦਿੰਦੇ ਹਾਂ ਜੀ। ਧੰਨਵਾਦ।